ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਇੰਦਰਜੀਤ ਸਿੰਘ ਸਖੀਰਾ ਹੋਰਾਂ ਬਾਰੇ। ਸੋ ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਚਾਰ ਭੈਣਾਂ ਦੇ ਇੱਕੋ ਇੱਕ ਭਰਾ ਭਾਈ ਇੰਦਰਜੀਤ ਸਿੰਘ ਸਖੀਰਾ ਦਾ ਜਨਮ ਮਾਤਾ ਮਹਿੰਦਰ ਕੌਰ ਦੀ ਕੁੱਖੋਂ ਪਿਤਾ ਸਰਦਾਰ ਗੁਰਨਾਮ ਸਿੰਘ ਦੇ ਗ੍ਰਹਿ ਪਿੰਡ ਸਖੀਰਾ, ਜ਼ਿਲ੍ਹਾ ਤਰਨਤਾਰਨ ਵਿੱਚ 13 ਮਾਰਚ 1972 ਨੂੰ ਹੋਇਆ। ਆਪਦੇ ਪਿੰਡ ਦਾ ਗੱਭਰੂ ਭਾਈ ਸੁਖਦੇਵ ਸਿੰਘ ਸਖੀਰਾ ਸੰਤ ਜਰਨੈਲ ਸਿੰਘ ਹੋਰਾਂ ਦੇ ਨੇੜੇ ਸੀ। ਉਹ ਜਦੋਂ ਆਪਣੇ ਪਿੰਡ ਵਿੱਚੋਂ ਸੰਗਤ ਨੂੰ ਸ੍ਰੀ darbar sahib ਲੈ ਕੇ ਗਿਆ ਤਾਂ ਉਸ ਵਿੱਚ 11 ਕੁ ਸਾਲ ਦਾ ਇੰਦਰਜੀਤ ਸਿੰਘ ਵੀ ਸ਼ਾਮਲ ਸੀ। ਉਦੋਂ ਭਾਈ ਸੁਖਦੇਵ ਸਿੰਘ ਸਖੀਰਾ ਦੀ ਸੰਗਤ ਵਿੱਚ ਰਹਿੰਦਿਆਂ ਹੀ ਆਪ ਨੇ ਅੰਮ੍ਰਿਤ ਪਾਨ ਕੀਤਾ। ਜੂਨ 84 ਵਿੱਚ ਜਦੋਂ ਫੌਜ ਨੇ ਸ੍ਰੀ darbar sahib ਤੇ ਹਮਲਾ ਕੀਤਾ ਤਾਂ ਭਾਈ ਇੰਦਰਜੀਤ ਸਿੰਘ ਦੀ ਉਮਰ 12 ਕੁ ਸਾਲ ਦੀ ਸੀ। ਫੇਰ ਵੀ ਇਸ ਹਮਲੇ ਦੇ ਪ੍ਰਤੀਕਰਮ ਚੋਂ ਉਪਜੀ ਸਿੱਖ ਜੁਝਾਰੂ ਲਹਿਰ ਨਾਲ ਆਪ ਦੀ ਨੇੜਤਾ ਛੋਟੀ ਉਮਰੋਂ ਹੀ ਬਣ ਗਈ। ਆਪ ਆਪਣੇ ਪਿੰਡ ਵਿੱਚੋਂ ਹੋਰ ਹਾਣੀ ਗੱਭਰੂਆਂ ਦੇ ਨਾਲ ਗੁਪਤ ਰੂਪ ਵਿੱਚ ਜੁਝਾਰੂ ਲਹਿਰ 'ਚ ਸੇਵਾ ਕਰਨ ਲੱਗ ਪਏ। ਇਸੇ ਸੇਵਾ ਦੌਰਾਨ ਆਪ ਨੇ ਆਪਣੇ ਪਿੰਡ ਦੇ ਸਕੂਲ ਵਿੱਚੋਂ 12ਵੀਂ ਕਲਾਸ ਤੱਕ ਪੜ੍ਹਾਈ ਕੀਤੀ। ਆਪ ਦੀਆਂ ਜੁਝਾਰੂ ਸਰਗਰਮੀਆਂ ਬਾਰੇ ਕੁਝ ਸਮੇਂ ਬਾਅਦ ਪੁਲਿਸ ਨੂੰ ਸੂਹ ਮਿਲ ਗਈ ਅਤੇ ਪੁਲਿਸ ਨੇ ਸਖੀਰਾ ਪਿੰਡ ਵਿੱਚ ਰਾਤ ਸਮੇਂ ਛਾਪੇ ਮਾਰ ਕੇ ਹੋਰ ਕਈ ਨੌਜਵਾਨਾਂ ਸਮੇਤ ਇੰਦਰਜੀਤ ਸਿੰਘ ਨੂੰ ਵੀ ਚੁੱਕ ਲਿਆ ਤੇ ਸਦਰ ਥਾਣਾ ਤਰਨਤਾਰਨ ਲੈ ਗਏ। ਉਦੋਂ ਆਪ ਦੇ ਮਾਮਾ ਜੀ, ਜੋ ਕਿ ਫੌਜ ਵਿੱਚ ਕਰਨਲ ਸਨ, ਉਹਨਾਂ ਨੇ ਆਪਣੀ ਜ਼ਾਮਣੀ ਤੇ ਭਾਈ ਇੰਦਰਜੀਤ ਸਿੰਘ ਨੂੰ ਛੁਡਾ ਲਿਆਂਦਾ। ਇਸ ਤੋਂ ਬਾਅਦ ਭਾਈ ਇੰਦਰਜੀਤ ਸਿੰਘ ਸਖੀਰਾ ਪਰਿਵਾਰ ਨੂੰ ਕਹਿ ਕੇ ਭਾਈ ਜਗਤਾਰ ਸਿੰਘ ਕਾਰ ਸੇਵਾ ਵਾਲਿਆਂ ਦੇ ਜਥੇ ਵਿੱਚ ਸੇਵਾ ਕਰਨ ਲਈ ਚਲੇ ਗਏ। ਆਪ ਨੇ ਉੱਥੇ 4-5 ਮਹੀਨੇ ਸੇਵਾ ਕੀਤੀ ਤੇ ਫਿਰ ਰੂਪੋਸ਼ ਹੋ ਗਏ। ਆਪ ਦੀ ਰੂਪੋਸ਼ੀ ਤੋਂ ਬਾਅਦ ਪੁਲਿਸ ਆਪ ਦੇ ਪਰਿਵਾਰ ਨੂੰ ਤੰਗ ਕਰਨ ਲੱਗ ਪਈ। ਐਸਪੀ ਆਪਰੇਸ਼ਨ ਖੂਬੀ ਰਾਮ ਆਪ ਦੇ ਪਿਤਾ ਨੂੰ ਬੜੀ ਮਿੱਠੀ ਜ਼ਬਾਨ 'ਚ ਕਹਿੰਦਾ ਰਿਹਾ, ਕਹਿੰਦਾ ਵੀ ਮੈਂ ਕਹਤਾ ਹੂੰ ਵੋ ਚਾਰ ਬਹਿਨੋਂ ਕਾ ਅਕੇਲਾ ਭਾਈ ਹੈ, ਉਸੇ ਇਧਰ ਨਹੀਂ ਆਨਾ ਚਾਹੀਏ, ਉਸੇ ਵਾਪਸ ਲੈ ਆਓ। ਪਰ ਆਪ ਦੇ ਪਿਤਾ ਨੇ ਸਪਸ਼ਟ ਦੱਸ ਦਿੱਤਾ ਕਿ ਸਾਡੇ ਨਾਲ ਉਸ ਦਾ ਕੋਈ ਮੇਲ ਜੋਲ ਨਹੀਂ ਹੈਗਾ। ਫਿਰ ਜਦੋਂ ਖੂਬੀ ਰਾਮ ਨੂੰ ਪਤਾ ਲੱਗਾ ਕਿ ਭਾਈ ਅਵਤਾਰ ਸਿੰਘ ਬ੍ਰਹਮਾ ਤੇ ਭਾਈ ਸੁਖਵਿੰਦਰ ਸਿੰਘ ਸੰਘਾ ਵਰਗੇ ਸਿੰਘਾਂ ਦੇ ਪਰਿਵਾਰਾਂ ਦੀਆਂ ਇਸ ਪਰਿਵਾਰ ਨਾਲ ਦੂਰ ਦੀਆਂ ਰਿਸ਼ਤੇਦਾਰੀਆਂ ਵੀ ਨੇ, ਤੇ ਖੂਬੀ ਰਾਮ ਕਹਿਣ ਲੱਗਾ, ਅਗਰ ਵੋ ਪੱਕਾ ਖਾੜਕੂ ਹੁਆ ਤਾਂ ਫਿਰ ਵਾਪਸ ਨਹੀਂ ਆਏਗਾ। ਜੁਝਾਰੂ ਜਥੇਬੰਦੀ ਬੱਬਰ khalsa ਵਿੱਚ ਵਿਚਰਦੇ ਹੋਏ ਆਪ ਜੀ ਦਾ ਆਨੰਦ ਕਾਰਜ ਮੁੰਡਾ ਪਿੰਡ ਦੇ ਸਰਦਾਰ ਹਰਭਜਨ ਸਿੰਘ ਦੀ ਸੁਪੁੱਤਰੀ ਬੀਬੀ ਪਰਮਜੀਤ ਕੌਰ ਦੇ ਨਾਲ ਸੰਨ 1990 ਵਿੱਚ ਹੋਇਆ। ਬੀਬੀ ਪਰਮਜੀਤ ਕੌਰ ਦੀ ਦੂਜੀ ਭੈਣ ਸਰਬਜੀਤ ਕੌਰ ਦਾ ਆਨੰਦ ਕਾਰਜ ਵੀ ਬੱਬਰ khalsa ਦੇ ਭਾਈ ਮਾਧਾ ਸਿੰਘ ਨਾਲ ਹੋਇਆ। ਜੁਝਾਰੂ ਸਰਗਰਮੀਆਂ ਦੌਰਾਨ ਆਪ ਨੇ ਕਈ ਵਾਰ ਪੁਲਿਸ ਅਤੇ ਫੌਜ ਦੇ ਘੇਰੇ ਤੋੜੇ। ਇੱਕ ਵਾਰ ਆਪ ਡਾਲੇ ਕੇ ਪਿੰਡ ਚੋਂ ਲੰਘਦੀ ਪੱਕੀ ਸੜਕ ਤੇ ਤੁਰੇ ਜਾ ਰਹੇ ਸਨ ਤੇ ਅੱਗੇ ਘਾਤ ਲਾ ਕੇ ਬੈਠੀ ਫੌਜ ਬਾਰੇ ਆਪ ਨੂੰ ਪਤਾ ਨਹੀਂ ਸੀਗਾ।
ਜਦੋਂ ਆਪ ਐਨ ਕੋਲ ਜਾ ਪਹੁੰਚੇ ਤਾਂ ਫੌਜ ਨੇ ਫਾਇਰ ਖੋਲ੍ਹ ਦਿੱਤਾ ਤੇ ਮੁਕਾਬਲਾ ਆਰੰਭ ਹੋ ਗਿਆ। ਇਸ ਸਮੇਂ ਆਪ ਦੇ ਨਾਲ ਚੁਤਾਲਾ ਪਿੰਡ ਦੇ ਭਾਈ ਰਵਿੰਦਰ ਸਿੰਘ ਅਤੇ ਖਡੂਰ ਸਾਹਿਬ ਦੇ ਸੁਖਦੇਵ ਸਿੰਘ ਸਨ। ਉਹਨਾਂ ਨੇ ਆਪ ਨੂੰ ਉੱਥੋਂ ਕੱਢ ਦਿੱਤਾ ਤੇ ਖੁਦ ਆਖਰੀ ਗੋਲੀ ਤੱਕ 4 ਘੰਟੇ ਮੁਕਾਬਲਾ ਕਰਦੇ ਰਹੇ। ਫਿਰ ਉਹ ਗ੍ਰਿਫਤਾਰ ਕਰ ਲਏ ਗਏ। ਉਹਨਾਂ ਸਿੰਘਾਂ ਦੇ ਜੇਲ੍ਹ ਜਾਣ ਤੋਂ ਬਾਅਦ ਭਾਈ ਇੰਦਰਜੀਤ ਸਿੰਘ ਨੇ ਉਹਨਾਂ ਨੂੰ ਛੁਡਾ ਲਿਆ। ਸੰਨ 1991 ਵਿੱਚ ਆਪ ਅਤੇ ਭਾਈ ਮਾਧਾ ਸਿੰਘ ਕਈ ਸਿੰਘਾਂ ਦੇ ਨਾਲ ਮਹਾਰਾਸ਼ਟਰ ਸੂਬੇ ਵਿੱਚ ਇੱਕ ਵਿਸ਼ੇਸ਼ ਮਿਸ਼ਨ ਲਈ ਪਹੁੰਚੇ। ਉਹਨਾਂ ਨੇ ਉਦੋਂ ਦੇ ਕੇਂਦਰੀ ਗ੍ਰਹਿ ਮੰਤਰੀ SB Chavan ਦੇ ਧੀ ਜਵਾਈ ਨੂੰ ਅਗਵਾ ਕਰਨਾ ਸੀ ਤਾਂ ਕਿ ਜੇਲ੍ਹ 'ਚ ਬੰਦ ਚੋਟੀ ਦੇ ਜੁਝਾਰੂ ਸਿੰਘ ਰਿਹਾ ਕਰਵਾਏ ਜਾਣ। ਉੱਥੇ ਸੂਹ ਮਿਲਣ ਤੇ ਭਾਈ ਮਾਧਾ ਸਿੰਘ ਹੋਰਾਂ ਦਾ ਗਰੁੱਪ ਨਿਹੱਥੇ ਹੀ ਗ੍ਰਿਫਤਾਰ ਕਰ ਲਿਆ ਗਿਆ। ਭਾਈ ਮਾਧਾ ਸਿੰਘ ਦੀ ਪਤਨੀ ਅਤੇ ਭਾਈ ਇੰਦਰਜੀਤ ਸਖੀਰਾ ਦੀ ਪਤਨੀ ਵੀ ਗ੍ਰਿਫਤਾਰ ਹੋ ਗਈਆਂ, ਪਰ ਭਾਈ ਇੰਦਰਜੀਤ ਸਿੰਘ ਸਖੀਰਾ ਪੁਲਿਸ ਦੇ ਹੱਥ ਨਾ ਆਏ ਤੇ ਬਚ ਕੇ ਪੰਜਾਬ ਪਹੁੰਚ ਗਏ। ਇਸ ਤੋਂ ਬਾਅਦ ਆਪ ਭਾਈ ਮਾਧਾ ਸਿੰਘ ਹੋਰਾਂ ਨੂੰ ਜੇਲ੍ਹ ਵਿੱਚੋਂ ਛਡਾਉਣ ਲਈ ਯਤਨਸ਼ੀਲ ਹੋਏ। ਇਸ ਲਈ ਇੱਕ ਰਣਨੀਤੀ ਦੇ ਤਹਿਤ ਆਪ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਪਹੁੰਚੇ। ਉੱਥੇ ਸੇਵਾਦਾਰ ਦੇ ਭੇਸ ਵਿੱਚ ਰਹਿ ਰਹੇ ਇੱਕ CID ਵਾਲੇ ਨੇ ਆਪ ਨੂੰ ਪਛਾਣ ਕੇ ਪੁਲਿਸ ਨੂੰ ਆਪ ਦੇ ਕਮਰਾ ਨੰਬਰ ਸਮੇਤ ਸੂਚਨਾ ਦੇ ਦਿੱਤੀ। ਸਥਾਨਕ ਪੁਲਿਸ ਨੇ ਉਕਤ ਕਮਰੇ ਵਿੱਚੋਂ ਆਪ ਨੂੰ ਗ੍ਰਿਫਤਾਰ ਕਰ ਲਿਆ ਤੇ ਨੰਦੇੜ ਸ਼ਹਿਰ ਚੋਂ ਲਾਂਭੇ ਇੱਕ ਥਾਣੇ ਵਿੱਚ ਲਿਜਾ ਕੇ ਆਪ ਤੋਂ ਪੁੱਛਗਿੱਛ ਕੀਤੀ ਜਾਣ ਲੱਗੀ। ਆਪ ਨੇ ਇੱਕ ਜਾਣ ਪਛਾਣ ਵਾਲੇ ਪਤੇ ਦੇ ਆਧਾਰ ਤੇ ਆਪਣਾ ਨਾਂ ਨਿਰਮਲ ਸਿੰਘ ਪੁੱਤਰ ਸਾਧਾ ਸਿੰਘ ਪਿੰਡ ਵਾਸੀ ਚੰਬਲ ਦੱਸਿਆ। ਪੁਲਿਸ ਵਾਲੇ ਪੱਕੀ ਸੂਚਨਾ ਦੇ ਆਧਾਰ ਤੇ ਕਹਿ ਰਹੇ ਸਨ ਕਿ ਤੇਰਾ ਨਾਂ ਇੰਦਰਜੀਤ ਸਿੰਘ ਅਤੇ ਪਿੰਡ ਸਖੀਰਾ ਹੈ, ਪਰ ਆਪ ਇਸ ਗੱਲ ਨੂੰ ਝੁਠਲਾਉਂਦੇ ਰਹੇ। ਪੁਲਿਸ ਨੇ ਆਪ ਦੇ ਗਲ ਵਿੱਚ ਸਲੋਟ ਵਗੈਰਾ ਲਟਕਾ ਕੇ ਉੱਪਰ ਨਾਂ ਲਿਖ ਕੇ ਤਸਵੀਰਾਂ ਖਿੱਚ ਲਈਆਂ। ਉੱਥੋਂ ਦੀ ਪੁਲਿਸ ਨੇ ਆਪ ਦੀ ਸ਼ਨਾਖਤ ਕਰਵਾਉਣ ਲਈ ਪੰਜਾਬ ਪੁਲਿਸ ਨੂੰ ਸੁਨੇਹਾ ਭੇਜ ਦਿੱਤਾ, ਪਰ ਪੰਜਾਬ ਪੁਲਿਸ ਦੇ ਮਹਾਰਾਸ਼ਟਰ ਪਹੁੰਚਣ ਤੋਂ ਪਹਿਲਾਂ ਹੀ ਆਪ ਕੋਠੜੀ ਦੇ ਰੌਸ਼ਨਦਾਨ ਰਾਹੀਂ ਸੀਖਾਂ ਉਖੇੜ ਕੇ ਫਰਾਰ ਹੋ ਗਏ। ਥਾਣੇ 'ਚੋਂ ਫਰਾਰ ਹੋਣ ਪਿੱਛੋਂ ਆਪ ਕਿਸੇ ਪੰਥ ਦਰਦੀ ਦੀ ਮਦਦ ਲੈ ਕੇ ਮੱਧ ਪ੍ਰਦੇਸ਼ ਪਹੁੰਚ ਗਏ। ਮੱਧ ਪ੍ਰਦੇਸ਼ ਦੇ ਡਬਰਾ ਜ਼ਿਲ੍ਹੇ ਦੇ ਸ਼ਿਵਪੁਰੀ ਇਲਾਕੇ ਦੀ ਪੁਲਿਸ ਨੇ ਵੀ ਸ਼ੱਕ ਦੇ ਆਧਾਰ ਤੇ ਆਪ ਨੂੰ ਰੋਕ ਲਿਆ ਤੇ ਪੁੱਛਗਿੱਛ ਕੀਤੀ। ਉੱਥੇ ਆਪ ਨੂੰ ਟਰੱਕਾਂ ਦੀ ਏਜੰਸੀ ਵਾਲੇ ਇੱਕ ਸਰਦਾਰ ਬਾਰੇ ਵਾਕਫੀਅਤ ਸੀ। ਆਪ ਨੇ ਆਪਣੇ ਆਪ ਨੂੰ ਉਸ ਦਾ ਰਿਸ਼ਤੇਦਾਰ ਦੱਸਿਆ ਤੇ ਪੁਲਿਸ ਵਾਲਿਆਂ ਦੇ ਪੁੱਛੇ ਸਵਾਲਾਂ ਦੇ ਜਵਾਬ ਨਿਡਰਤਾ ਨਾਲ ਦਿੱਤੇ, ਜਿਸ ਕਾਰਨ ਪੁਲਿਸ ਨੇ ਆਪ ਨੂੰ ਛੱਡ ਦਿੱਤਾ। ਇਸ ਤਰ੍ਹਾਂ ਆਪ ਪੰਜਾਬ ਆ ਗਏ। ਸੰਨ 92 ਵਿੱਚ ਪੁਲਿਸ ਨੇ ਜਦੋਂ ਜੁਝਾਰੂ ਸਿੰਘਾਂ ਦੇ ਪਰਿਵਾਰਾਂ ਦੀ ਹਿਟਲਰੀ ਢੰਗ ਨਾਲ ਕਤਲੇਆਮ ਆਰੰਭ ਕਰ ਦਿੱਤਾ ਤਾਂ ਆਪ ਦੇ ਪਰਿਵਾਰਕ ਮੈਂਬਰ ਘਰ-ਬਾਰ ਛੱਡ ਕੇ ਆਸੇ-ਪਾਸੇ ਹੋ ਗਏ। ਪੁਲਿਸ ਨੇ ਆਪ ਦਾ ਘਰ-ਬਾਰ ਢਾਹ ਦਿੱਤਾ ਤੇ ਖੇਤ ਉਜਾੜ ਦਿੱਤੇ। ਆਪ ਸਰਕਾਰ ਦੀ ਇਸ ਦਮਨਕਾਰੀ ਨੀਤੀ ਦੇ ਬਾਵਜੂਦ ਚੜ੍ਹਦੀ ਕਲਾ ਵਿੱਚ ਸੇਵਾ ਕਰਦੇ ਰਹੇ ਤੇ ਫੋਰਸਾਂ ਦੇ ਘੇਰੇ ਤੋੜ ਕੇ ਨਿਕਲ ਜਾਂਦੇ ਰਹੇ। 20 ਦਸੰਬਰ 92 ਨੂੰ ਆਪ ਬਾਬਾ ਬਕਾਲਾ ਕਿਸੇ ਘਰ ਠਹਿਰੇ ਹੋਏ ਸਨ ਕਿ ਆਪ ਦੀ ਨਾਤੇਦਾਰੀ ਵਿੱਚੋਂ ਇੱਕ ਬੀਬੀ ਪੁਲਿਸ ਦੇ ਦਬਾਅ 'ਚ ਆ ਕੇ ਪੁਲਿਸ ਟੋਲੀ ਨੂੰ ਉਸ ਘਰ 'ਚ ਲੈ ਗਈ ਜਿੱਥੇ ਕਿ ਆਪ ਸੁੱਤੇ ਪਏ ਸਨ। SP operation ਖੁਬੀ ਰਾਮ ਨੇ ਉਕਤ ਔਰਤ ਨੂੰ ਹੀ ਘਰ ਦਾ ਬੂਹਾ ਖੁਲ੍ਹਵਾਉਣ ਲਈ ਕਿਹਾ। ਉਕਤ ਔਰਤ ਵੱਲੋਂ ਪੁਕਾਰੇ ਜਾਣ ਤੇ ਸੰਬੰਧਿਤ ਪਰਿਵਾਰ ਨੇ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਕਈ ਪੁਲਿਸ ਤੇ CRP ਵਾਲਿਆਂ ਨੇ ਫੁਰਤੀ ਨਾਲ ਅੰਦਰ ਦਾਖਲ ਹੋ ਕੇ ਭਾਈ ਇੰਦਰਜੀਤ ਸਿੰਘ, ਜੋ ਕਿ ਨਲਕੇ ਹੇਠ ਇਸ਼ਨਾਨ ਕਰ ਰਹੇ ਸਨ, ਉਹਨਾਂ ਨੂੰ ਫੜ ਲਿਆ ਤੇ ਉਸੇ ਹਾਲਤ ਵਿੱਚ ਹੀ ਬੰਨ੍ਹ ਕੇ ਗੱਡੀ 'ਚ ਸੁੱਟ ਲਿਆ।
ਹੁਣ ਆਪ ਨੂੰ ਤਰਨਤਾਰਨ CIA staff ਲਿਜਾ ਕੇ ਆਪ ਉੱਪਰ ਤਸ਼ੱਦਦ ਕੀਤਾ ਗਿਆ, ਪਰ ਆਪ ਨੇ ਇਹ ਤਸ਼ੱਦਦ ਖਿੜੇ ਮੱਥੇ ਸਹਾਰਿਆ। ਜਥੇਬੰਦੀ ਦੇ ਭੇਦ ਦਾ ਬੜੀ ਦੂਰ ਦੀ ਗੱਲ ਸੀ, 10 ਦਿਨਾਂ ਦੇ ਲਗਾਤਾਰ ਤਸ਼ੱਦਦ ਵਿੱਚ ਪੁਲਿਸ ਦੇ ਬੁੱਚੜ ਆਪ ਤੋਂ ਆਪ ਦੀਆਂ 18 ਬਾਰੇ ਕੁਝ ਵੀ ਨਾ ਪੁੱਛ ਸਕੇ। ਅਖੀਰ ਪੁਲਿਸ ਦਾ ਤਸ਼ੱਦਦ ਖਿੜੇ ਮੱਥੇ ਸਹਾਰਦੇ ਹੋਏ ਆਪ ਨੇ ਸਿਰੜ ਨਾਲ ਪੁਲਿਸ ਦੇ ਬੁੱਚੜਾਂ ਨੂੰ ਹਰਾ ਦਿੱਤਾ ਤੇ ਸ਼ਹਾਦਤ ਦਾ ਜਾਮ ਪੀ ਗਏ। ਦੂਜੇ ਪਾਸੇ ਜਿਨ੍ਹਾਂ ਘਰਾਂ ਵਿੱਚ ਉਹ ਰਹਿੰਦੇ ਰਹੇ, ਉਹ ਆਪ ਦੇ ਸਿਦਕ ਅੱਗੇ ਸਿਰ ਝੁਕਾਉਂਦੇ ਹੋਏ ਕਹਿ ਰਹੇ ਸਨ ਵੀ ਅਸ਼ਕੇ ਸੂਰਮੇ ਦੇ ਇੰਨਾ ਤਸ਼ੱਦਦ ਝੱਲ ਕੇ ਵੀ ਪੁਲਿਸ ਦਾ ਮਨਹੂਸ ਪਰਛਾਵਾਂ ਸਾਡੇ ਘਰਾਂ ਤੇ ਨਹੀਂ ਪੈਣ ਦਿੱਤਾ। ਸੋ ਇਹ ਸੀ ਜੀ ਸਾਰੀ ਗੱਲਬਾਤ ਭਾਈ ਇੰਦਰਜੀਤ ਸਿੰਘ ਸਖੀਰਾ ਹੋਰਾਂ ਬਾਰੇ। ਐਸੇ ਤਰ੍ਹਾਂ ਦਾ ਇੱਕ ਹੋਰ ਕਿੱਸਾ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।